ਅੱਛਾ, ਮੈਂ ਨਾ ਅਹ, ਪਹਿਲਾਂ ਗੱਤਕਾ ਖੇਡਦਾ ਹੁੰਦਾ ਸੀਗਾ ਨਾ, ਕਿਸੇ ਨੇ ਸਟੇਜ ਤੇ ਇਹ ਕਹਿ ਕੇ ਰਿਪਰੈਜ਼ੈਂਟ ਕੀਤਾ ਕਿ now we are going to show you one of the beautiful dance of Punjab, Bhangra, folk dance of Punjab. ਅਸੀਂ ਪਾਏ ਹੋਏ ਚੋਲੇ, ਅਸੀਂ ਚੋਲੇ ਪਾ ਕੇ ਖੜੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ what's the difference between Bhangra and gatka. ਤੇ ਸਾਨੂੰ ਉਦੋਂ ਲੋੜ ਮਹਿਸੂਸ ਹੋਈ ਕਿ ਇਕੱਲੇ ਕੱਪੜੇ ਪਾ ਕੇ ਅਸੀਂ ਪੰਜਾਬੀ ਹਾਂ, ਉਹਨਾਂ ਨੂੰ ਬਾਣੇ ਤੇ ਤੁਰਲੇ ਵਾਲੀਆਂ ਪੱਗਾਂ ਦੇ ਵਿੱਚ ਡਿਫਰੈਂਸ ਨਹੀਂ ਪਤਾ। ਫਿਲਮ ਤੇ ਬਣ ਗਈ, ਫਿਲਮ ਨੂੰ ਨਾ ਪਲੇਸ ਕਰਨਾ ਸਭ ਤੋਂ ਔਖਾ ਹੁੰਦਾ ਕਿ ਆਹ ਬਣ ਤੇ ਗਈ ਚੀਜ਼, ਇਹਨੂੰ ਹੁਣ ਵੇਚਣਾ ਕਿੱਦਾਂ ਆ, ਇਹ ਲੋਕਾਂ ਨੂੰ ਦੱਸਣਾ ਕਿੱਦਾਂ ਵੀ ਆਹ ਬ੍ਰਾਂਡ ਅਸੀਂ ਬਣਾ ਲਿਆ ਆ। ਤੇ ਮੈਨੂੰ ਅੱਜ ਵੀ ਐਂ ਲੱਗਦਾ ਕਿ ਜੱਟ ਜੇਮਸ ਬੌਂਡ ਫਿਲਮ ਚੱਲ ਰਹੀ ਹੈ ਤੇ ਇਹਦਾ ਇੱਕ ਮਿੱਤਰ ਹੁੰਦਾ ਸੀ ਮਿੱਠੂ, ਅਮਰ ਅਮਰ ਦਾ ਦੋਸਤ ਸੀ, ਦੋਵਾਂ ਨੇ ਕੋਰਸ ਖਤਮ ਕੀਤਾ। ਅੱਛਾ, ਮੈਂ ਨਾ ਅਹ, ਪਹਿਲਾਂ ਗੱਤਕਾ ਖੇਡਦਾ ਹੁੰਦਾ ਸੀਗਾ ਤੇ ਅਸੀਂ ਇੱਕ ਪ੍ਰੋਗਰਾਮ ਕਰਨ ਗਏ ਤੇ ਸਾਨੂੰ ਨਾ ਕਿਸੇ ਨੇ ਸਟੇਜ ਤੇ ਇਹ ਕਹਿ ਕੇ ਰਿਪਰੈਜ਼ੈਂਟ ਕੀਤਾ ਕਿ now we are going to show you one of the beautiful dance of Punjab, Bhangra, folk dance of Punjab. ਅਸੀਂ ਪਾਏ ਹੋਏ ਚੋਲੇ, ਅਸੀਂ ਚੋਲੇ ਪਾ ਕੇ ਖੜੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ what's the difference between Bhangra and gatka. Delhi show C embassy ਦੇ ਵਿੱਚ। ਤੇ ਸਾਨੂੰ ਉਦੋਂ ਲੋੜ ਮਹਿਸੂਸ ਹੋਈ ਕਿ ਇਕੱਲੇ ਕੱਪੜੇ ਪਾ ਕੇ ਅਸੀਂ ਪੰਜਾਬੀ ਹਾਂ, ਉਹਨਾਂ ਨੂੰ ਬਾਣੇ ਤੇ ਤੁਰਲੇ ਵਾਲੀਆਂ ਪੱਗਾਂ ਦੇ ਵਿੱਚ ਡਿਫਰੈਂਸ ਨਹੀਂ ਪਤਾ। ਸੋ ਅਸੀਂ ਗੱਲ ਪੜ੍ਹਦੇ ਹੁੰਦੇ ਸੀਗੇ, ਫਿਰ ਕਮੈਂਟਰੀ ਕਰਨੀ ਸ਼ੁਰੂ ਕੀਤੀ ਪਹਿਲਾਂ ਵੀ ਅਸੀਂ ਪਰਫਾਰਮ ਕੀ ਕਰਨ ਲੱਗੇ ਤੁਹਾਡੇ ਅੱਗੇ। ਸੋ ਉਹਦੇ ਵਿੱਚ ਇੱਕ ਗੱਲ ਆਉਂਦੀ ਹੁੰਦੀ ਸੀ ਪੰਜਾਬ ਬਾਰੇ, "A land who used to give the birth the lion hearted humans who used to sacrifice his life for the goodwill of all the humanity on this earth." ਜਦੋਂ ਇਹ ਲਾਈਨ ਪੜ੍ਹਦੇ ਹੁੰਦੇ ਸੀ ਤੇ ਮੇਰੇ ਉਸਤਾਦ ਜੀ ਨਾਲ ਹੁੰਦੇ ਸੀਗੇ ਤੇ ਮੇਰੀਆਂ ਅੱਖਾਂ ਦੇ ਸਾਹਮਣੇ ਭਾਜੀ ਦਾ ਚਿਹਰਾ ਹੁੰਦਾ ਸੀ ਵੀ ਜਦੋਂ ਕਿਤੇ ਪੰਜਾਬ ਦੇ ਸ਼ੇਰ ਦੀ ਗੱਲ ਆਉਣੀ ਹੈ ਤੇ ਸਰਦਾਰ ਯੋਗਰਾਜ ਸਿੰਘ ਜੀ ਦਾ ਨਾਂ ਆਉਣਾ। ਸੋ ਇੱਕ ਪਲੀਜ਼ ਇੱਕ ਤਾੜੀ ਅਸੀਂ ਭਾਜੀ ਨਾਲ ਮੰਚ ਸ਼ੇਅਰ ਕਰਨ ਲਈ, ਸਾਡੇ ਵਾਸਤੇ ਇਹ ਬੜੀ ਵੱਡੀ ਗੱਲ ਆ ਵੀ ਭਾਜੀ ਦੇ ਨਾਲ ਅਸੀਂ ਬਹਿਨੇ, ਬਹਿ ਕੇ ਇਹਨਾਂ ਨਾਲ ਅਸੀਂ ਸਟੇਜ ਸਾਂਝੀ ਕੀਤੀ, ਸਕਰੀਨ ਤੇ ਕਰ ਹੀ ਰਹੇ ਹਾਂ, ਅੱਜ ਇੱਥੇ ਵੀ ਬੈਠੇ ਹਾਂ। ਔਰ ਦੂਸਰੀ ਜਿਹੜੀ ਤਾੜੀ ਆ, ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਪ੍ਰੋਡਿਊਸਰ ਕਰਨ ਜੀ ਵਾਸਤੇ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਇਸ ਟੌਪਿਕ ਨੂੰ ਚੁਣਿਆ ਚੁਣਿਆ ਔਰ ਇੱਕ ਤਾਂ ਹੁੰਦੀ ਫਿਲਮ ਬਣਾਉਣੀ, ਫਿਲਮ ਤੇ ਬਣ ਗਈ ਆ, ਫਿਲਮ ਤੇ ਬਣ ਗਈ ਆ ਜਿਹੜੀ ਟੀਮ ਇਹਨਾਂ ਨੇ ਚੂਜ਼ ਕੀਤੀ ਆ। ਮੈਂ ਅਮਰ ਬਾਰੇ ਬਾਅਦ ਚ ਆਊਂਗਾ ਕਿਉਂਕਿ ਅਮਰ ਦਾ ਮੇਰਾ ਬਹੁਤ ਪੁਰਾਣਾ ਰਿਸ਼ਤਾ। ਫਿਲਮ ਤੇ ਬਣ ਗਈ, ਫਿਲਮ ਨੂੰ ਨਾ ਪਲੇਸ ਕਰਨਾ ਸਭ ਤੋਂ ਔਖਾ ਹੁੰਦਾ ਕਿ ਆਹ ਬਣ ਤੇ ਗਈ ਚੀਜ਼, ਇਹਨੂੰ ਹੁਣ ਵੇਚਣਾ ਕਿੱਦਾਂ ਆ, ਇਹ ਲੋਕਾਂ ਨੂੰ ਦੱਸਣਾ ਕਿੱਦਾਂ ਵੀ ਆਹ ਬ੍ਰਾਂਡ ਅਸੀਂ ਬਣਾ ਲਿਆ ਆ। ਉਹ ਇੰਨੇ ਖੂਬਸੂਰਤ ਤਰੀਕੇ ਦੇ ਨਾਲ ਇਹ ਕਰ ਰਹੇ। ਮੈਂ ਪਿਛਲੇ ਤਿੰਨ ਚਾਰ ਪੰਜ ਦਿਨ ਤੋਂ ਨਾਲ ਆ ਇਹਨਾਂ ਦੇ, ਮੈਂ, ਰੂਪੀ ਜੀ, ਜਸ ਬਾਜਵਾ ਜੀ, ਅਸੀਂ ਪੰਜਾਬ 'ਚ ਟੂਰ ਕਰ ਰਹੇ ਹਾਂ ਤੇ ਜਿੱਦਾਂ ਇਹ ਇਹ ਕਦੀ ਕਾਲਜਿਸ ਜਾਂ ਉਹਨਾਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੰਦੇ ਜਿਹੜੀ ਸ਼ਾਮ ਦੀ ਹਮੇਸ਼ਾ ਰੋਜ਼ ਈਵੈਂਟ ਰੱਖਦੇ ਨੇ ਇੱਕ, ਉਹ ਈਵੈਂਟ ਸਾਰੇ ਦਿਨ ਦਾ ਨਿਚੋੜ ਹੁੰਦੀ ਆ, ਜਿਹਦੀ ਕਰਕੇ ਮੈਂ ਤੁਹਾਨੂੰ ਕਿਹਾ ਵੀ ਇਹਨਾਂ ਇਹਨਾਂ ਲਈ ਇੱਕ ਤਾੜੀ ਹੋਣੀ ਚਾਹੀਦੀ ਆ। ਕਦੀ ਯੂਨੀਕ ਹੋਮਸ, ਕਦੀ ਪਿੰਗਲਵਾੜਾ, ਕਦੀ ਜਿੱਦਾਂ ਕੱਲ੍ਹ ਮਾਨਵਤਾ ਦੀ ਸੇਵਾ, ਮਤਲਬ ਇਹਨਾਂ ਦਾ ਫੋਕਸ ਉਸ ਪਾਸੇ ਆ ਕਿ ਉੱਥੇ ਕੁਝ ਹੋਵੇ ਨਾ ਹੋਵੇ ਪਰ ਉਹਨਾਂ ਦੀਆਂ ਬਲੈਸਿੰਗਸ ਜ਼ਰੂਰ ਲਈਆਂ ਜਾਣ ਜਾ ਕੇ ਉਹਨਾਂ ਦੀਆਂ। ਸੋ ਉਹ ਇਹ ਸੋਚ ਦੇ ਸਾਡੇ ਕੋਲ ਜਿਹੜੇ ਪ੍ਰੋਡਿਊਸਰ ਸਾਡੀ ਇੰਡਸਟਰੀ ਨੂੰ, ਉਹ ਸੋਚ ਦੇ ਪ੍ਰੋਡਿਊਸਰਾਂ ਨੂੰ ਬੜੀ ਲੋ ਇਹਨਾਂ ਦੀ ਬੜੀ ਲੋੜ ਹੈ। ਹੁਣ ਆਪਾਂ ਉਹਨੇ ਅਮਰ ਹੁੰਦਲ ਤੇ, ਮੈਨੂੰ ਅੱਜ ਵੀ ਐਂ ਲੱਗਦਾ ਕਿ ਜੱਟ ਜੇਮਸ ਬੌਂਡ ਫਿਲਮ ਚੱਲ ਰਹੀ ਹੈ ਤੇ ਇਹਦਾ ਇੱਕ ਮਿੱਤਰ ਹੁੰਦਾ ਸੀ ਮਿੱਠੂ, ਅਮਰ ਅਮਰ ਦਾ ਦੋਸਤ ਸੀ, ਦੋਵਾਂ ਨੇ ਕੋਰਸ ਖਤਮ ਕੀਤਾ। ਤੇ ਅਮਰ, ਮੈਂ ਤੁਹਾਨੂੰ ਦੱਸਣ ਲੱਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਕੁਝ ਬਣਨਾ ਹੁੰਦਾ ਨਾ ਦੁਨੀਆ ਦੇ ਵਿੱਚ, ਕੁਝ ਵੱਖਰਾ ਦਿਖਾਉਣਾ ਹੁੰਦਾ, ਉਹ ਦਿਖਣੇ ਸ਼ੁਰੂ ਹੋ ਜਾਂਦੇ ਪਹਿਲਾਂ ਹੀ। ਜੱਟ ਜੇਮਸ ਬੌਂਡ ਫਿਲਮ ਦਾ ਚੌਥਾ ਪੰਜਵਾਂ ਦਿਨ ਚੱਲਦਾ ਸੀ ਤੇ ਅਮਰ ਨੂੰ ਅਮਰ ਮਿੱਠੂ ਦੇ ਨਾਲ ਆਇਆ ਉੱਥੇ ਤੇ ਆ ਕੇ ਇਹਨੇ ਸਾਨੂੰ ਇੱਕ ਸਟੋਰੀ ਸੁਣਾਈ। ਮੈਂ ਤੇ ਗਿਆਨੀ ਬੈਠੇ ਸੀ ਨਾਲ, ਇਹਨੇ ਨਾ ਥੋੜ੍ਹਾ ਜਿਹਾ ਐਡਿਟ ਦਿਖਾਇਆ ਕਿ ਇੱਦਾਂ ਦੀ ਬਣਾਉਣੀ ਹੈ ਜੀ। ਹੁਣ ਸਾਨੂੰ ਉਦੋਂ ਕਿੱਥੇ ਸਮਝ ਸੀਗੀ ਇਹਨਾਂ ਚੀਜ਼ਾਂ ਦੀ। ਗਿਆਨੀ ਕਹਿੰਦਾ ਹਾਂ ਹਾਂ ਠੀਕ ਆ, ਵਧੀਆ, ਓਕੇ ਆ ਕੰਮ, ਠੀਕ ਆ, ਕਰੇਗਾ ਮਿਹਨਤ ਕਾਕਾ, ਮਾਲਕ ਮਿਹਰ ਕਰੂਗਾ। ਉਦੋਂ ਅਮਰ ਸਾਡੇ ਨਾਲ ਜੁੜਿਆ ਜੁੜਿਆ, ਫਿਰ ਵਿਰਕ ਭਾਜੀ ਕੋਲ ਵੀ ਗਿਆ, ਭਲਵਾਨ ਸਿੰਘ ਵੀ ਕੀਤੀ ਕਈ। ਮੈਂ ਤੁਹਾਨੂੰ ਕਹਿੰਦਾ ਵੀ ਬੰਦੇ ਦਿਖਣੇ ਸ਼ੁਰੂ ਹੋ ਜਾਂਦੇ। ਇਹ ਜਿਹੜੇ ਇਹਦੇ ਬੈਚ ਦੇ ਮੁੰਡੇ ਸੀ ਨਾ, ਜਿੰਨੇ ਵੀ ਇਹਦੇ ਨਾਲ ਜਿਹੜੇ ਕੰਮ ਕਰਦੇ ਸੀ, ਕਈ ਮੁੰਡੇ ਸੀਗੇ, ਮੈਂ ਨਾਲ ਲੰਬੀ ਲਿਸਟ ਹੋ ਜਾਣੀ ਆ, ਇਹ ਉਹਨਾਂ ਦੇ ਵਿੱਚੋਂ ਨਾ ਵੱਖਰਾ ਦਿਖਦਾ ਸੀਗਾ, ਚੀਜ਼ਾਂ ਨੂੰ ਬੜੀ ਸੰਜੀਦਗੀ ਨਾਲ ਵੇਖਦਾ ਸੀਗਾ ਤੇ ਉਹਨਾਂ ਨੂੰ ਕਹਾਣੀ ਡਾਇਰੈਕਟਰ ਕੋਲੋਂ ਨਰੇਸ਼ਨ ਲੈ ਕੇ ਜਾਂ ਸਕ੍ਰਿਪਟ ਪੜ੍ਹ ਕੇ ਉਹਦੇ ਵਿੱਚ ਇਨਪੁਟਸ ਪਾਉਣੀਆਂ ਸ਼ੁਰੂ ਕਰਤੀਆਂ ਸੀ ਪਹਿਲੀ ਦੂਜੀ ਫਿਲਮ ਦੇ ਵਿੱਚ ਹੀ, ਜਿਹਦੇ ਕਰਕੇ ਅੱਜ ਇਸ ਮੰਚ ਤੇ ਬੈਠਾ। ਇਹਦੇ ਨਾਲ ਦੇ ਹੋਰ ਕਈ ਸੀਗੇ ਜਿਹੜੇ ਹਜੇ ਵੀ ਦੌੜ ਵਿੱਚ ਨੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇੱਕ ਤਾੜੀ ਅਮਰ ਦੇ ਨਾਂ ਦੀ ਵੀ ਜ਼ਰੂਰ ਚਾਹੀਦੀ ਆ। ਜਦੋਂ ਇਹਨੇ ਵਾਰਨਿੰਗ ਬਣਾਈ, ਇਹਦਾ ਵੱਖਰਾ ਸਿਨੇਮਾ, ਉਹ ਸਿਨੇਮਾ ਕਦੀ ਪੰਜਾਬ ਦੇ ਵਿੱਚ ਦੇਖਿਆ ਹੀ ਨਹੀਂ ਸੀ ਗਿਆ। ਜਦੋਂ ਵਾਰਨਿੰਗ ਆਈ ਸੀਗੀ, ਅਸੀਂ ਖੁਦ ਹੈਰਾਨ ਸੀ ਵੀ ਯਾਰ, ਮਾਣ ਵੀ ਸੀਗਾ ਵੀ ਯਾਰ ਸਾਡੇ ਨਾਲ ਕੰਮ ਮੁੰਡਾ ਕਰਦਾ ਸੀਗਾ ਯਾਰ, ਵੀ ਇੱਕ ਵੱਖਰੀ ਲੀਕ ਕਈ ਮੁੰਡੇ ਨਿਕਲੇ ਨੇ। ਹਾਂ, ਇਹ ਹੁੰਦਾ ਹੀ ਆ, ਇੱਕ ਰਾਊਂਡ ਅਬਾਊਟ ਹੁੰਦਾ ਬੰਦਾ, ਸਿਰਫ ਉੱਥੇ ਬੰਦਾ ਆਉਂਦਾ ਹੈ, ਉਹ ਤੋਂ ਅੱਗੇ ਹਜ਼ਾਰ ਰਾਹ ਹੁੰਦੇ ਲੰਘਣ ਦੇ, ਬੰਦਾ ਨਿਕਲ ਜਾਂਦਾ। ਸੋ ਇਹ ਫਿਲਮ ਜਿਹੜੀ Bibi Rajni, ਤੁਸੀਂ ਟ੍ਰੇਲਰ ਵੇਖਿਆ, ਟੀਜ਼ਰ ਨੂੰ ਤੁਹਾਡੇ ਕਰਕੇ, ਤੁਹਾਡੇ ਮੀਡੀਆ ਕਰਕੇ ਲੋਕਾਂ ਤੱਕ ਟੀਜ਼ਰ ਪਹੁੰਚਿਆ ਔਰ ਬੜਾ ਪਸੰਦ ਕੀਤਾ ਗਿਆ। ਔਰ ਕਈ ਵਾਰੀ ਹੁੰਦਾ ਆ ਕਿ ਟੀਜ਼ਰ ਕਮਾਲ ਕਰ ਜਾਂਦੇ ਆ, ਟ੍ਰੇਲਰ ਜਿਹੜੇ ਆ ਫਿਲਮ ਨੂੰ ਵੀਕ ਕਰ ਦਿੰਦੇ, ਪਰ ਮੈਨੂੰ ਬੜੀ ਖੁਸ਼ੀ ਹੋਈ, ਮੈਂ ਰੂਪੀ ਨਾਲ ਹੁਣੇ ਬੈਠਾ ਗੱਲ ਕਰਦਾ ਸੀਗਾ ਕਿ ਟ੍ਰੇਲਰ ਜਿਹੜਾ ਆ ਟੀਜ਼ਰ ਤੋਂ ਕਈ ਦਰਜੇ ਉੱਪਰ ਆ। ਕਈ ਫਿਲਮਾਂ ਸਾਡੇ ਸਾਹਮਣੇ ਵੇਖਣ ਨੂੰ ਆਏ ਕਿ ਟੀਜ਼ਰ ਬੜੇ ਕਮਾਲ ਦੇ ਸੀ, ਟ੍ਰੇਲਰ ਜਿਹੜੇ ਕੁਝ ਵੀਕ ਰਹਿ ਜਾਂਦੇ ਆ। ਸੋ ਜਿੱਦਾਂ ਤੁਸੀਂ ਟੀਜ਼ਰ ਨੂੰ ਪਿਆਰ ਦਿੱਤਾ ਸੀ, ਇਦਾਂ ਹੀ ਟ੍ਰੇਲਰ ਨੂੰ ਵੀ ਪਿਆਰ ਦਿਓ ਔਰ ਬਾਕੀ ਆਪਾਂ ਗੱਲਾਂ ਬਾਤਾਂ ਕਰਾਂਗੇ।